ਇੱਕ ਤੁਹਾਨੂੰ ਮੈਂ ਇਤਿਹਾਸ ਦੀ ਗੱਲ ਦੱਸਦਾ। ਜਦੋਂ ਆਪਾਂ ਸਾਰਿਆਂ ਨੂੰ ਪਤਾ ਵੀ ਮਹਾਭਾਰਤ ਵੇਲੇ ਦਰੋਪਤੀ ਦਾ ਚੀਰ ਹਰਨ ਹੋਇਆ, ਚੀਰ ਹਰਨ ਦੇ ਵਿੱਚ ਕ੍ਰਿਸ਼ਨ ਮਹਾਰਾਜ ਨੇ ਉਹਦੀ ਲਾਜ ਰੱਖੀ, ਉਹਨੂੰ ਨਗਨ ਨਹੀਂ ਹੋਣ ਦਿੱਤਾ, ਉਹਦਾ ਪਾਜ ਢੱਕ ਕੇ ਰੱਖਿਆ। ਦਰੋਪਤੀ ਦੀ ਜਦੋਂ ਲਾਜ ਲਹਿ ਗਈ ਨਾ, ਉਹਨੇ ਫਿਰ ਕ੍ਰਿਸ਼ਨ ਮਹਾਰਾਜ ਨੂੰ ਇੱਕ ਬੇਨਤੀ ਕੀਤੀ, ਆਖਿਆ, ਮਹਾਰਾਜ, ਜੇ ਤੂੰ ਚਾਹੁੰਦਾ, ਇਹਨਾਂ ਦੀ ਜੁਰਤ ਥੋੜ੍ਹੀ ਸੀ ਮੇਰੇ ਪੱਲੇ ਨੂੰ ਹੱਥ ਵੀ ਲਾ ਜਾਂਦੇ, ਤੇ ਜੇ ਤੂੰ ਚਾਹਿਆ ਤੇ ਮੇਰੀ ਲਾਜ ਰੱਖੀ ਆ, ਪਰ ਜੇ ਤੂੰ ਚਾਹੁੰਦਾ, ਇਹ ਮੈਨੂੰ ਹੱਥ ਵੀ ਨਹੀਂ ਲਾ ਸਕਦੇ। ਕ੍ਰਿਸ਼ਨ ਮਹਾਰਾਜ ਕਹਿਣ ਲੱਗੇ, ਦਰੋਪਤੀ, ਗੱਲ ਏਦਾਂ ਹੀ ਆ, ਪਰ ਤੂੰ ਮੈਨੂੰ ਪਹਿਲੇ ਨੰਬਰ ਤੇ ਯਾਦ ਹੀ ਨਹੀਂ ਕੀਤਾ। ਪਹਿਲੇ ਨੰਬਰ ਤੇ ਤੇਰਾ ਧਿਆਨ ਸੀ ਤੇਰੇ ਪੰਜ ਪਤੀਆਂ ਵੱਲ, ਵੀ ਪੰਜਾਂ ਦੇ ਹੁੰਦਿਆਂ ਕੋਈ ਤੈਨੂੰ ਹੱਥ ਲਾ ਜਾਏਗਾ। ਜਦੋਂ ਉਹ ਵੀ ਬੇਵੱਸ ਹੋ ਗਏ, ਫਿਰ ਤੇਰਾ ਧਿਆਨ ਸੀ ਰਾਜੇ ਧ੍ਰਿਤਰਾਸ਼ਟਰ ਵੱਲ, ਵੀ ਇਹਦੇ ਹੁੰਦਿਆਂ ਕੋਈ ਕੁਝ ਨਹੀਂ ਕਰੇਗਾ। ਜਦੋਂ ਉਹ ਵੀ ਤੇਰੇ ਨਾਲ ਨਾ ਖਲੋਤਾ, ਤੈਨੂੰ ਮੇਰਾ ਚੇਤਾ ਫੇਰ ਆਇਆ। ਜੇ ਰੱਬ ਦਾ ਚੇਤਾ ਪਹਿਲੇ ਨੰਬਰ ਤੇ ਹੋਵੇ, ਕਿਸੇ ਬੰਦੇ ਦਾ ਰੱਬ ਮੁਥਾਜ ਹੋਣ ਹੀ ਨਹੀਂ ਦਿੰਦਾ। ਪਰ ਸਾਡੇ ਕੀ ਹਾਲਾਤ ਨੇ ਵੀ ਕੋਈ ਪੰਗਾ ਪੈ ਗਿਆ, ਫਲਾਣੇ ਬੰਦੇ ਨੂੰ ਫੋਨ ਲਾਓ, ਉਹ ਬਾਂਹ ਫੜੇਗਾ, ਢਮਕਾਣੇ ਨੂੰ ਲਾਓ। ਇੱਥੇ ਕਿਸੇ ਦੀ ਕਿਸੇ ਨੂੰ ਕੋਈ ਨਹੀਂ ਪਈ। ਕੋਈ ਮਰੇ, ਕੋਈ ਜੀਏ, ਦੁਨੀਆ ਤਮਾਸ਼ਾ ਹੀ ਵੇਂਹਦੀ ਆ। ਇਹ ਗੱਲ ਸੱਚੀ ਆ। ਗੱਲ ਇੰਨੀ ਕੁ ਆ, ਇੱਥੇ ਕਿਸੇ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਸਾਰਾ ਮਤਲਬ ਦਾ ਸੰਸਾਰ ਆ। ਮੈਂ ਨਹੀਂ ਕਹਿੰਦਾ, ਸਤਿਗੁਰੂ ਕਹਿੰਦੇ ਨੇ, ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਤ ਸੰਗ ਲਾਗੀ, ਜਬ ਇਹ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਮੰਨੋ ਹਾਂ, ਗੱਲ ਗਲਤ ਹੈ ਭਲਾ? ਸਤਿਗੁਰੂ ਕਹਿੰਦੇ ਨੇ, ਝੂਠ ਨਹੀਂ ਨਾ।